ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਗਰੀਬ ਨਵਾਜ, ਕਿਰਪਾਲੂ ਸਤਿਗੁਰੂ ਜੀ ਬਿਲਾਵਲ ਰਾਗ ਦੇ ਅੰਦਰ ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਕੇ ਸਾਡੇ ਤੇ ਕਿਰਪਾ ਕਰਦੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਸਾਡੇ ਤੇ ਕਿਰਪਾ ਕਰਦੇ ਨੇ, ਉਸ ਪਰਿਪੂਰਨ ਪਰਮਾਤਮਾ ਦੇ ਨਾਲ ਮਿਲ ਕੇ, ਜੁੜ ਕੇ ਉਹਦੀ ਪ੍ਰਾਪਤੀ ਦਾ ਤਰੀਕਾ ਤੇ ਸਾਡੀ ਕਲਿਆਣ ਕਿਵੇਂ ਹੋਣੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਵਨ ਪਵਿੱਤਰ ਬਚਨਾਂ ਦੇ ਦੁਆਰਾ ਕਿਰਪਾ ਕਰਦੇ, ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਮਹਾਰਾਜ ਕਿਰਪਾ ਕਰਦੇ ਨੇ, ਭਈ ਉਦਮ ਕਰ, ਉਦਮ ਕਰਕੇ ਪਰਿਪੂਰਨ ਪਰਮਾਤਮਾ ਨੂੰ ਜਪਣਾ। ਉਦਮ ਜਿਹੜਾ ਹੈ ਉਹ ਸਰੇਸ਼ਟ ਵੀ ਹੁੰਦਾ ਹੈ ਤੇ ਸਰੇਸ਼ਟ ਤੋਂ ਅਸਰੇਸ਼ਟ ਵੀ ਹੁੰਦਾ ਹੈ। ਉਦਮ ਚੰਗਾ ਵੀ ਏ, ਉਦਮ ਮਾੜਾ ਵੀ ਏ। ਉਦਮ ਚੰਗਾ ਇਹ ਆ ਕਿ ਨਿਤਨੇਮ ਦਾ ਸਮਾਂ, ਗੁਰਦੁਆਰੇ ਮੰਦਰ ਮਸਜਿਦ ਜਾਣ ਦਾ ਸਮਾਂ, ਸੰਗਤ ਵਿੱਚ ਜਾਣ ਦਾ ਸਮਾਂ, ਗੁਰਸਿੱਖ ਪਿਆਰੇ ਨੇ ਉਹ ਸਮਾਂ ਖੁੰਝਾਇਆ ਨਹੀਂ, ਯਤਨਸ਼ੀਲ ਹੋ ਕੇ ਉਸ ਸਮੇਂ ਤੇ ਪਹੁੰਚ ਗਿਆ, ਨਿਤਨੇਮ ਪੂਰਾ ਕਰ ਲਿਆ, ਸੇਵਾ ਕਰ ਲਈ, ਸਿਮਰਨ ਕਰ ਲਿਆ, ਉਹਦਾ ਉਦਮ ਕੀਤਾ ਹੋਇਆ ਚੰਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਦਮ ਕਰੋ ਵੱਡ ਭਾਗੀਓ, ਵੱਡੇ ਭਾਗਾਂ ਵਾਲਿਓ ਉਦਮ ਕਰੋ, ਉਦਮ ਕਰੋ ਕਿ ਪਰਮਾਤਮਾ ਨੂੰ ਮਿਲੀਏ, ਉਦਮ ਕਰੋ ਘਰਾਂ ਤੋਂ ਚੱਲ ਕੇ ਗੁਰੂ ਕੀ ਸੰਗਤ ਵਿੱਚ ਪਹੁੰਚੀਏ, ਉਦਮ ਕਰੋ ਕਿ ਭਲਾ ਕਰਮ ਕਰੀਏ, ਉਦਮ ਕਰੋ ਬਾਣੀ ਪੜ੍ਹੀਏ, ਉਦਮ ਕਰੋ ਕਥਾ ਕੀਰਤਨ ਸ਼ਰਵਣ ਕਰੀਏ, ਉਦਮ ਕਰੋ ਗੁਰੂ ਕਾ ਦਰਸ਼ਨ ਕਰੀਏ। ਮਹਾਰਾਜ ਕਹਿੰਦੇ ਆ ਉਦਮ ਕਰੋ ਵੱਡ ਭਾਗੀਓ, ਤੇ ਉਦਮ ਕਰਕੇ ਕਰਨਾ ਕੀ ਏ? ਮਹਾਰਾਜ ਕਹਿੰਦੇ ਸਿਮਰੋ ਹਰ ਹਰ ਰਾਏ, ਹਰੀ ਪਰਮਾਤਮਾ ਨੂੰ ਸਿਮਰੋ, ਜਿਹੜਾ ਹਰ ਇੱਕ ਜਗ੍ਹਾ ਤੇ ਹਾਜ਼ਰ ਨਾਜ਼ਰ ਏ, ਜਿਹੜਾ ਤੇਰੇ ਅੰਦਰ ਵੀ ਏ ਹਰੀ ਪਰਮਾਤਮਾ, ਜਿਹਨੂੰ ਮਹਾਰਾਜ ਕਹਿੰਦੇ ਹਰਿ ਨਮਸਤੇ ਹਰਿ ਨਮੇ, ਹਰ ਹਰ ਕਰਤ ਨਹੀਂ ਦੁਖ ਜਮੇ। ਹਰੀ ਪਰਮਾਤਮਾ ਨੂੰ ਜਪਦਿਆਂ ਹੋਇਆਂ ਕਦੇ ਜਮਾਂ ਦਾ ਦੁੱਖ ਵੀ ਨਹੀਂ ਹੋਵੇਗਾ। ਉਹਨੂੰ ਜਪ ਨਾਨਕ ਜਿਸ ਸਿਮਰਤ ਸਭ ਸੁਖ ਹੋਏ। ਮਹਾਰਾਜ ਸੱਚੀ ਸਰਕਾਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿਹਦਾ ਸਿਮਰਨ ਕਰਦਿਆਂ ਸਭ ਸੁਖ ਹੋਵੇ, ਸਾਰੇ ਸੁੱਖਾਂ ਦੀ ਪ੍ਰਾਪਤੀ ਤੇ ਸਭ ਥਾਈਂ ਸਾਰੀਆਂ ਜਗਾਵਾਂ ਤੇ ਸੁੱਖ ਹੋਵਣਾ ਹੈ। ਮਹਾਰਾਜ ਕਹਿੰਦੇ ਉਹਦਾ ਸਿਮਰਨ ਕਰ, ਦੁੱਖ ਦਰਦ ਭਰਮ ਜਾਏ। ਜ਼ਿੰਦਗੀ ਦੇ ਵਿੱਚੋਂ ਦੁੱਖ ਤੇ ਦਰਦ ਔਰ ਸਰੀਰ ਵਿੱਚੋਂ ਮਹਾਰਾਜ ਕਹਿੰਦੇ ਭਰਮ ਮਨ ਵਿੱਚੋਂ ਚਲਾ ਜਾਏਗਾ, ਪਵਿੱਤਰਤਾਈ ਦੇ ਸਹਿਤ ਹੋ ਜਾਵੇਗਾ। ਉਹਨੂੰ ਜਪ। ਉਦਮ ਕਰਤ ਆਨੰਦ ਭਇਆ, ਉਦਮ ਕਰਦਿਆਂ ਹੋਇਆਂ ਅੰਦਰ ਖੇੜਾ ਆਇਆ ਹੈ, ਜਪਣਾ ਕੀਤਾ ਹੈ। ਮਹਾਰਾਜ ਕਹਿੰਦੇ ਆ ਉਦਮ ਉਪਰਾਲਾ ਕੀਤਾ ਹੈ, ਚੰਗਾ ਉਦਮ ਕੀਤਾ ਹੈ ਤੇ ਅੰਦਰ ਆਨੰਦ ਖੇੜਾ ਆਇਆ, ਉਹਦੀ ਪ੍ਰਾਪਤੀ ਹੋਈ ਆ। ਸਿਮਰਨ ਕਰਦਿਆਂ ਹੋਇਆਂ ਸਾਰ ਸ੍ਰੇਸ਼ਟ ਜਿਹੜਾ ਪ੍ਰਭੂ ਜੀ ਦੇ ਮਿਲਾਪ ਦਾ ਸੁੱਖ ਏ, ਆਨੰਦ ਏ, ਉਹ ਨਿਚੋੜ ਸਾਨੂੰ ਪ੍ਰਾਪਤ ਹੋਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਉਹਨੂੰ ਜਪ, ਉਦਮ ਕਰ ਹਰ ਜਪਣਾ ਵਡ ਭਾਗੀ ਧਨ ਖਾਟ। ਮਹਾਰਾਜ ਕਹਿੰਦੇ ਉਦਮ ਤੋਂ ਬਗੈਰ ਸਿਮਰਨ ਨਹੀਂ ਹੋਵੇਗਾ, ਉਦਮ ਤੋਂ ਬਗੈਰ ਬਾਣੀ ਨਹੀਂ ਪੜ੍ਹੀ ਜਾਏਗੀ, ਉਦਮ ਤੋਂ ਬਗੈਰ ਉੱਠਿਆ ਨਹੀਂ ਜਾਏਗਾ। ਉਦਮ ਕਰੋ ਤੇ ਉਦਮ ਕਰਕੇ ਹੀ ਬਾਹਰ ਦਾ ਧਨ ਕਮਾਇਆ ਜਾਂਦਾ ਹੈ, ਉਦਮ ਕਰਕੇ ਹੀ ਅੰਦਰ ਦਾ ਧਨ ਕਮਾਇਆ ਧਨ ਜਾਂਦਾ ਹੈ। ਉਦਮ ਕਰਕੇ ਹੀ ਬਾਹਰ ਦਾ ਧਨ ਬੰਦਾ ਇਕੱਠਾ ਕਰਦਾ ਹੈ, ਉਦਮ ਕਰਕੇ ਹੀ ਧਰਮ ਇਕੱਠਾ ਕਰਦਾ ਹੈ। ਸੰਤ ਸੰਗ ਹਰ ਸਿਮਰਨਾ ਮਲ ਜਨਮ ਜਨਮ ਕੀ ਕਾਟ। ਮਹਾਰਾਜ ਕਹਿੰਦੇ ਜਨਮਾਂ ਜਨਮਾਂਤਰਾਂ ਦੀ ਮੈਲ ਉਹਨੂੰ ਕੱਟ, ਜਪ ਕੇ ਉਦਮ ਕਰਕੇ। ਜਨਮ ਜਨਮ ਕੀ ਮਲ ਕਿਹੜੀ, ਜਿਹੜੀ ਮਨ ਨੂੰ ਲੱਗੀ ਹੋਈ, ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ, ਉਹਨੂੰ ਕਾਟ, ਉਹਨੂੰ ਕੱਟਣਾ ਕਰ, ਉਹ ਕੱਟੀ ਜਾਏਗੀ ਜਦੋਂ ਪਰਮਾਤਮਾ ਨੂੰ ਜਪਣਾ ਜਪਣਾ ਕੀਤਾ। ਔਰ ਸਿਮਰਨ ਦੇ ਨਾਲ ਸੁੱਖ ਹੈ। ਮਹਾਰਾਜ ਕਹਿੰਦੇ ਉਦਮ ਸੋਈ ਕਰਾਏ ਪ੍ਰਭ ਮਿਲ ਸਾਧੂ ਗੁਣ ਗਾਓ। ਮਹਾਰਾਜ ਉਹ ਉਦਮ ਬਖਸ਼ੀ ਮਾੜਾ ਨਾ, ਉਹ ਨਾ ਹੋਵੇ ਉਦਮ ਮੈਂ ਕਰ ਸਕਾਂ। ਮਹਾਰਾਜ ਉਦਮ ਸਰੇ ਬਖਸ਼ਿਸ਼ ਕਰੀ ਤੇ ਉਹ ਉਦਮ ਕਰਾਵੀਂ ਜਿਹਦੇ ਨਾਲ ਸਤ ਸੰਗੀਆਂ ਨੂੰ ਸਾਧੂਆਂ ਨਾਲ ਮਿਲ ਕੇ ਗੁਰ ਸਿੱਖਾਂ ਦੇ ਨਾਲ ਮਿਲ ਕੇ ਪ੍ਰਭੂ ਮਾਲਕ ਤੇਰੇ ਗੁਣਾਂ ਦਾ ਗਾਇਨ ਕਰਾਂ। ਦੂਜੀ ਜਾਏ ਨਾ ਸੁਝਈ, ਦੂਜੀ ਜਾਏ ਜਗ੍ਹਾ ਮੈਨੂੰ ਨਾ ਸੁਝੇ, ਨਾ ਮੈਨੂੰ ਉਹਦਾ ਪਤਾ ਲੱਗੇ ਕਿ ਪ੍ਰਮਾਤਮਾ ਤੋਂ ਬਿਨਾਂ ਕੋਈ ਹੋਰ ਜਗ੍ਹਾ ਵੀ ਹੈ, ਗੁਰੂ ਤੋਂ ਬਗੈਰ ਕੋਈ ਹੋਰ ਜਗ੍ਹਾ ਵੀ ਹੈ। ਮਹਾਰਾਜ ਕੋ ਦੂਜੀ ਜਾਏ ਨਾ ਸੁਝਈ, ਕਿੱਥੈ ਕੂਕਣ ਜਾਉ। ਮਹਾਰਾਜ ਕੋਈ ਦੂਜੀ ਜਗ੍ਹਾ ਹੀ ਨਹੀਂ ਜਿੱਥੇ ਜਾ ਕੇ ਮੈਂ ਕੂਕਾਂ ਮਾਰਾਂ, ਜਿੱਥੇ ਜਾ ਕੇ ਆਪਣਾ ਦੁੱਖੜਾ ਰੋਵਾਂ, ਆਪਣੇ ਦੁੱਖ ਸੁਣਾਵਾਂ, ਕੋਈ ਨਹੀਂ ਉਹ ਬਾਂਹ ਪਕੜਨ ਵਾਲਾ। ਤੂੰ ਕਿਰਪਾ ਕਰ, ਸਾਨੂੰ ਇਹ ਬਖਸ਼ਿਸ਼ ਕਰ ਕਿ ਅਸੀਂ ਉਦਮ ਕਰਕੇ ਤੈਨੂੰ ਜਪੀਏ। ਮਹਾਰਾਜ ਕਹਿੰਦੇ ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ। ਹੇ ਮੇਰੇ ਠਾਕੁਰ, ਮੇਰੇ ਮਾਲਕ, ਤੁਸੀਂ ਸਾਡੇ ਤੋਂ ਉਦਮ ਕਰਾਵੋ ਤਾਂ ਹੋਣਾ। ਸਾਡੇ ਵਿੱਚ ਇੰਨੀ ਹਿੰਮਤ ਨਹੀਂ ਕਿ ਅਸੀਂ ਉਦਮ ਕਰ ਸਕੀਏ ਔਰ ਸਾਧੂ ਸੰਗ ਦੀ ਪ੍ਰਾਪਤੀ ਹੋਵੇ, ਜਾ ਕੇ ਉਹਦਾ ਦੀਦਾਰ ਕਰੀਏ। ਹਰ ਹਰ ਨਾਮ ਚਰਾਵੋ ਰੰਗਨ। ਫਿਰ ਸਾਧ ਸੰਗਤ ਦੇ ਵਿੱਚ ਜਦੋਂ ਅਸੀਂ ਪਹੁੰਚੀਏ ਤੇ ਵਾਹਿਗੁਰੂ ਦੇ ਨਾਮ ਦਾ ਰੰਗ ਸਾਡੇ ਮਨ ਨੂੰ ਲੱਗ ਜਾਵੇ, ਉਹ ਪ੍ਰੇਮ ਸਾਡੇ ਮਨ ਨੂੰ ਲੱਗ ਜਾਵੇ, ਆਪੇ ਹੀ ਪ੍ਰਭ ਰੰਗ ਪ੍ਰਭੂ ਜੀ ਉਹ ਰੰਗ ਪ੍ਰੇਮ ਮਨ ਅੰਦਰ ਵਸਾਉਣਾ, ਮਨ ਨੂੰ ਉਹ ਰੰਗ ਸਤ ਸੰਗਤ ਵਾਲਾ ਚੜਾਉਣਾ, ਕੋਈ ਦੂਜਾ ਨਹੀਂ ਚੜਾ ਸਕਦਾ। ਮੇਰੇ ਮਾਲਕ, ਮੇਰੇ ਵਾਹਿਗੁਰੂ ਜੀ, ਉਹ ਤੁਸੀਂ ਕਿਰਪਾ ਕਰ ਸਕਦੇ ਹੋ, ਤੁਸੀਂ ਰਹਿਮਤ ਵਰਸਾਓ। ਮਹਾਰਾਜ ਕਹਿੰਦੇ ਆ ਉਦਮ ਕੈਸਾ ਹੈ? ਉਦਮ ਚੰਗਾ ਵੀ, ਉਦਮ ਮਾੜਾ ਵੀ ਹੈ। ਉਹਨੂੰ ਵਿਦਵਾਨ ਸੱਜਣ ਕਹਿੰਦੇ ਉਦਮ ਉੱਤਮ ਮਿੱਤਰਵਤ ਹੈ। ਜਿਹੜਾ ਚੰਗਾ ਉਦਮ ਕਰਨਾ ਨਾ, ਚੰਗੇ ਪਾਸੇ ਨੂੰ ਉਪਰਾਲਾ ਕਰਨਾ, ਚੰਗੇ ਪਾਸੇ ਨੂੰ ਉਤਸ਼ਾਹਤ ਹੋ ਕੇ ਜਾਣਾ, ਆਲਸ ਦਾ ਤਿਆਗ ਕਰਕੇ ਜਾਣਾ, ਕਹਿਣ ਲੱਗੇ ਉਹ ਇੱਕ ਚੰਗੇ ਮਿੱਤਰ ਵਰਗਾ ਹੈ, ਚੰਗੇ ਮਿੱਤਰ ਵਰਗਾ। ਭਇਓ ਸੋ ਸੱਤਰ ਸਮਾਨ। ਉਦਮ ਹੈ ਤਾਂ ਚੰਗਾ, ਉਪਰਾਲਾ ਹੈ ਤਾਂ ਚੰਗਾ, ਪਰ ਕਹਿੰਦੇ ਉਹ ਕਈ ਵਾਰ ਸ਼ਤਰੂ ਦਾ ਕੰਮ ਕਰ ਜਾਂਦਾ ਹੈ, ਕਈ ਵਾਰ ਉਹ ਵੈਰੀ ਬਣ ਜਾਂਦਾ ਹੈ। ਕਿਉਂ? ਕਹਿਣ ਲੱਗੇ ਆਲਸ ਸੱਤਰ ਮਿੱਤਰ ਦਿਓ। ਹੁਣ ਆਲਸ ਜਿਹੜਾ ਹੈ ਤਾਂ ਮਾੜਾ, ਕਹਿੰਦੇ ਕਈ ਵਾਰ ਇਹ ਵੀ ਮਿੱਤਰ ਵਰਗਾ ਕੰਮ ਕਰ ਜਾਂਦਾ ਹੈ, ਆਲਸ ਮਿੱਤਰ ਵਰਗਾ ਕੰਮ ਕਰ ਜਾਂਦਾ ਹੈ। ਊਬੇ ਵਿਪਰਜੇ ਗਿਆਨ, ਵਿਦਵਾਨ ਕਹਿੰਦੇ ਇਹਦਾ ਉਲਟਾ ਗਿਆਨ ਹੈ ਦੋਨਾਂ।
ਉਦਮ ਇੱਕ ਚੰਗਾ ਹੈ, ਇੱਕ ਮਾੜਾ ਹੈ। ਇੱਕ ਆਲਸ ਚੰਗਾ ਹੈ, ਇੱਕ ਮਾੜਾ। ਇਹਨੂੰ ਐਉਂ ਕਰ ਲਓ, ਇੱਕ ਪਾਸੇ ਨੂੰ ਉਦਮ ਕਰਕੇ ਚੱਲਣਾ ਚੰਗਾ ਹੈ ਤੇ ਇੱਕ ਪਾਸੇ ਨੂੰ ਆਲਸ ਕਰਕੇ ਰੁਕ ਜਾਣਾ ਚੰਗਾ ਹੈ। ਇੱਕ ਪਾਸੇ ਉਦਮ ਕਰਕੇ ਚੱਲਣਾ ਮਾੜਾ ਹੈ ਤੇ ਇੱਕ ਪਾਸੇ ਆਲਸ ਕਰਕੇ ਰੁਕ ਜਾਣਾ ਔਰ ਜਿਹੜਾ ਹੈ ਮਾੜਾ ਹੈ। ਮਹਾਰਾਜ ਕਹਿੰਦੇ ਇੱਕ ਪਾਸੇ ਨੂੰ ਆਲਸ ਕਰਨਾ ਹੈ ਤੇ ਇੱਕ ਪਾਸੇ ਨਹੀਂ ਕਰਨਾ, ਇੱਕ ਪਾਸੇ ਉਦਮ ਕਰਨਾ ਹੈ ਤੇ ਇੱਕ ਪਾਸੇ ਨਹੀਂ ਕਰਨਾ। ਉਹ ਕਿਹੜਾ ਹੈ? ਕਹਿੰਦੀ ਦੈਵ ਚਿਤਵਨੀ ਧਾਰ ਕਰ ਉਦਮ ਤਿਆਗੇ ਨਾਹੇ। ਚੰਗੇ ਪਾਸੇ ਜਾਣਾ ਹੈ, ਪਰਮਾਤਮਾ ਵੱਲੇ ਤੁਰਨਾ ਹੈ ਤੇ ਕਹਿੰਦੇ ਪਰਮਾਤਮਾ ਦਾ ਚਿੰਤਨ ਕਰਦਿਆਂ ਹੋਇਆਂ, ਪ੍ਰਭੂ ਨੂੰ ਯਾਦ ਕਰਦਿਆਂ ਹੋਇਆਂ ਕਦੇ ਉਦਮ ਨਾ ਤਿਆਗੇ, ਕਦੇ ਉਪਰਾਲਾ ਨਾ ਤਿਆਗੇ। ਜਿਹਨੂੰ ਮਹਾਰਾਜ ਕਹਿੰਦੇ ਨੇ ਬਾਣੀ ਅੰਦਰ ਨਹਿ ਬਲੰਬ ਧਰਮੰ ਬਲੰਬ ਪਾਪੰ। ਮਹਾਰਾਜ ਕਹਿੰਦੇ ਆ ਧਰਮ ਦਾ ਕੰਮ ਕਰਨ ਲੱਗਾ ਹੈ, ਚੰਗਾ ਕੰਮ ਕਰਨ ਲੱਗਾ ਹੈ ਤੇ ਕਦੇ ਵੀ ਦੇਰੀ ਨਾ ਕਰ। ਜੇ ਮਾੜੇ ਪਾਸੇ ਤੁਰਨ ਲੱਗਾ ਹੈ, ਕੋਈ ਮਾੜਾ ਕਰਨ ਲੱਗਾ ਹੈ, ਰੁਕ ਜਾ, ਆਲਸ ਕਰ, ਰੁਕ ਜਾਵੇਂਗਾ, ਦੇਰੀ ਕਰੇਗਾ, ਤੇਰੇ ਮਨ ਦਾ ਖਿਆਲ ਬਦਲ ਜਾਵੇਗਾ, ਉਹ ਮਾੜਾ ਕਰਨ ਤੋਂ, ਪਾਪ ਕਰਮ ਕਰਨ ਤੋਂ ਬਚ ਜਾਵੇਂਗਾ। ਮਹਾਰਾਜ ਨੇ ਜੋ ਬਚਨ ਕਹੇ, ਵਿਦਵਾਨ ਕਹਿੰਦੇ ਦੈਵ ਚਿਤਵਨੀ ਧਾਰ ਕਰ ਉਦਮ ਤਿਆਗੇ ਨਾਹੇ। ਚੰਗੇ ਪਾਸੇ ਨੂੰ ਚੱਲਣ ਵਾਸਤੇ ਚਿੰਤਨ ਕਰਦੇ ਆ, ਚੇਤਾ ਕਰਦੇ ਆ, ਕਦੇ ਵੀ ਉਦਮ ਨੂੰ ਤਿਆਗੇ ਨਾ, ਦੇਰੀ ਨਾ ਕਰੇ। ਬਿਨ ਉਦਮ ਕਹਿ ਕੌਣ ਕੋ ਮਿਲੇ ਤੇਲ ਤਿਲ ਮਾਹੇ। ਕਹਿੰਦੇ ਦੱਸੋ ਬਿਨਾ ਉਦਮ ਤੋਂ ਨਾ, ਬਿਨਾ ਉਪਰਾਲੇ ਤੋਂ ਤਿਲਾਂ ਵਿੱਚੋਂ ਤੇਲ ਨਹੀਂ ਕਿਸੇ ਨੂੰ ਪ੍ਰਾਪਤ ਹੁੰਦਾ। ਉਹ ਵੀ ਤੇਲ ਵੀ ਪ੍ਰਾਪਤ ਕਰਨਾ ਹੈ, ਉਦਮ ਕਰਕੇ ਉਹਨਾਂ ਨੂੰ ਲਿਆਣਾ ਪਏਗਾ, ਗਾਹ ਕੇ ਫਿਰ ਉਹਨਾਂ ਨੂੰ ਕੁੱਲ ਪਾਣਾ ਪਵੇਗਾ, ਫਿਰ ਬਾਰ-ਬਾਰ ਉਲਟਾ ਪੁਲਟੀ ਕਰਕੇ ਫਿਰ ਉਹਨਾਂ ਦਾ ਤੇਲ ਮਿਲੇਗਾ। ਕਹਿੰਦੇ ਆ ਭਲਿਆ ਤੈਨੂੰ ਰੱਬ ਕਿਵੇਂ ਮਿਲ ਜਾਏਗਾ ਜੇ ਤੂੰ ਉਦਮ ਉਪਰਾਲਾ ਨਹੀਂ ਕਰਦਾ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਜਦੋਂ ਆਲਸ ਦਾ ਤਿਆਗ ਕੀਤਾ, ਆਲਸ ਨੂੰ ਤਿਆਗ ਕੀਤਾ, ਉਦੋਂ ਪਰਮਾਤਮਾ ਮਿਲ ਜਾਵੇਗਾ, ਪਰਮਾਤਮਾ ਨਾਲ ਮਿਲਾਪ ਹੋਵੇਗਾ। ਮਹਾਰਾਜ ਕਹਿੰਦੇ ਆ ਬਹੁਤਾਤ ਅੰਦਰ ਕੀ ਹੁੰਦਾ ਹੈ? ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਮਹਾਰਾਜ ਕਹਿੰਦੇ ਆ ਚੰਗਾ ਕੰਮ ਕਰਨ ਲੱਗਦਾ ਹੈ ਨਾ ਮਨੁੱਖ ਨੇ, ਚੰਗੇ ਪਾਸੇ ਜਾਣਾ ਹੋਵੇ, ਗੁਰਦੁਆਰੇ ਮੰਦਰ ਮਸਜਿਦ ਜਾਣਾ ਹੋਵੇ, ਧਾਰਮਿਕ ਕਰਮ ਕਰਨ ਜਾਣਾ ਹੋਵੇ, ਆਲਸ ਕਰ ਲੈਂਦਾ, ਛੱਡੋ ਖਹਿੜਾ ਕੋਈ ਨਹੀਂ, ਘੰਟਾ ਲੇਟ ਵੀ ਚੱਲ ਜਾਂਗੇ ਤਾਂ ਕੀ ਹੈ।
ਔਰ ਆਪਣਾ ਕਿਹੜਾ ਪਤਾ ਸੇਵਾ ਹੀ ਕਰਨੀ ਦਸ ਮਿੰਟ ਹੀ ਸਹੀ, ਤਾਂ ਕੀ ਸਮੇਂ ਨੂੰ ਕੀ ਹੈ, ਆਪਾਂ ਸਾਰਾ ਸਮਾਂ ਆਪਣਾ ਹੀ ਉੱਥੇ ਆਲਸ ਕਰਦਾ ਹੈ ਤੇ ਬੁਰਿਆਈ, ਬੁਰਾ ਕਰਮ, ਮਾੜੇ ਪਾਸੇ ਜਾਣਾ ਹੈ, ਇੱਕ ਸਕਿੰਟ ਦੀ ਦੇਰੀ ਨਹੀਂ ਕਰਦਾ, ਛਾਲ ਮਾਰ ਕੇ ਉੱਠਦਾ ਹੈ, ਸ਼ੇਰ ਦੀ ਤਰ੍ਹਾਂ ਭੱਜ ਕੇ ਜਾਂਦਾ ਹੈ ਕਿ ਕਿਤੇ ਸਮਾਂ ਲੰਘ ਨਾ ਸੋ ਜਾਵੇ, ਮੈਂ ਸਮੇਂ ਨੂੰ ਪਹਿਲਾਂ ਉੱਥੇ ਖੜਾ ਹਾਂ। ਨਿਤਨੇਮ ਕਰਨਾ, ਗੁਰਦੁਆਰੇ ਮੰਦਰ ਮਸਜਿਦ ਜਾਣਾ, ਸੇਵਾ ਸਿਮਰਨ ਕਰਨੀ, ਧਾਰਮਿਕਤਾ ਧਰਮ ਨੂੰ ਕਮਾਉਣਾ, ਉਧਰ ਦੇਰੀ ਕਰਦਾ ਹੈ। ਕਹਿੰਦੇ ਬੁਰਿਆਈ ਸ਼ੇਰ ਬਣ ਗਈ ਏ ਤੇ ਚੰਗਿਆਈ ਆਲਸੀ ਬਣ ਗਈ ਏ, ਆਲਸ ਬਣ ਗਿਆ ਹੈ। ਚੰਗਿਆਈ ਵੱਲੋਂ ਨਾਨਕ ਅੱਜ ਕੱਲ ਆਵਸੀ ਗਾਫਲ ਫਾਹੀ ਪੈਰ। ਕਹਿਣ ਲੱਗੇ ਗਾਫਲ ਜਿਹੜਾ ਬੇਸਮਝ ਇਸ ਪਾਸਿਓਂ ਬੇਗਿਆ ਤੇ ਉਹਦੇ ਫਾਹੀਆਂ ਪੈ ਗਈਆਂ, ਫਾਹੀਆਂ ਉਹਦੇ ਲਈ ਤਿਆਰ ਹੋ ਗਈਆਂ, ਐਸੀਆਂ ਫਾਹੀਆਂ ਜਿਨ੍ਹਾਂ ਵਿੱਚ ਫਸ ਗਿਆ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸੰਸਾਰ ਵਿੱਚ ਆਇਆ ਤੇ ਮਾੜੇ ਕਰਮ ਵਾਸਤੇ ਨਾ, ਔਰ ਚੱਲ ਚੰਗੇ ਵਾਸਤੇ ਉਪਰਾਲਾ ਕਰ। ਤੂੰ ਆਇਆ ਪਰਮਾਤਮਾ ਦੀ ਬਾਣੀ ਸੁਣਨ ਵਾਸਤੇ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅੰਨ ਲਾਲਚ, ਬ੍ਰਿਥਾ ਜਨਮ ਪੁਰਾਨੀ, ਬੇਅਰਥ ਜਨਮ ਚਲਾ ਗਿਆ ਹੈ। ਔਰ ਚੰਗੇ ਪਾਸਿਓਂ ਪਿੱਛੇ ਹਟਣ ਲੱਗ ਪਿਆ ਹੈ, ਬੁਰੇ ਪਾਸੇ ਨੂੰ ਅੱਗੇ ਚੱਲਣ ਲੱਗ ਪਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੁਰਿਆਈ ਵੱਲੇ ਜਾਣਾ ਹੈ, ਬੁਰੇ ਕਰਮ ਲਈ ਜਾਣਾ ਹੈ ਤੇ ਉੱਠ ਖੜਾ ਹੈ, ਕੋਈ ਨੀਂਦ ਨਹੀਂ ਆਂਦੀ, ਕੋਈ ਆਲਸ ਨਹੀਂ ਹੈ, ਕੋਈ ਡਰ ਭੈ ਨਹੀਂ ਲੱਗਦਾ, ਚੰਗੇ ਪਾਸੇ ਜਾਣਾ ਹੈ। ਤੇ ਉਦੋਂ ਕਹਿੰਦਾ ਨੇ ਸਰੀਰ ਨਹੀਂ ਵੱਲ ਹੈਗਾ, ਨੀਂਦ ਆਂਦੀ, ਕੋਈ ਨਹੀਂ ਫੇਰ ਚਲੇ ਜਾਵਾਂਗੇ। ਬਹੁਤਾਤ ਅੰਦਰ ਗੁਰੂ ਕੋਲ ਆਉਣਾ, ਨਿਤਨੇਮ ਕਰਨਾ ਇਸੇ ਵਜ੍ਹਾ ਕਰਕੇ ਰਹਿ ਜਾਂਦਾ ਹੈ ਬਹੁਤਿਆਂ ਦਾ। ਉਹ ਕਹਿਣਗੇ ਕੋਈ ਨਹੀਂ, ਜਦੋਂ ਉੱਠ ਪਏ ਉਦੋਂ ਹੀ ਕਰ ਲਵਾਂਗੇ, ਕੋਈ ਨਹੀਂ ਦਿਨ ਚੜ੍ਹੇ ਕਰ ਲਾਂਗੇ, ਦੁਪਹਿਰੇ ਕਰ ਲਵਾਂਗੇ, ਸ਼ਾਮ ਨੂੰ ਕਰ ਲਾਂਗੇ, ਨਹੀਂ ਹੋਇਆ ਕੱਲ ਨੂੰ ਕਰ ਲਵਾਂਗੇ। ਫਿਰ ਅੱਜ ਕੱਲ ਕਰਦਿਆਂ ਕਾਲ ਵਿਆਪੇ। ਇਹ ਨਹੀਂ ਕਹਿੰਦਾ ਕਿ ਸਮਾਂ ਗੁਰੂ ਦਾ ਹੈ, ਮੈਂ ਉਹਦੇ ਕੋਲੇ ਸਮੇਂ ਪਹੁੰਚਣਾ ਹੀ ਪਹੁੰਚਣਾ ਹੈ। ਮਾੜਾ ਕਰਮ ਕਰਨਾ ਉਧਰ ਨੂੰ ਦੌੜਦਾ ਹੈ। ਮਹਾਰਾਜ ਸਾਹਿਬ ਕਹਿੰਦੇ ਮਨਮੁਖ ਕੋ ਆਲਸ ਘਨੋ ਫਾਥੇ ਉਜਾੜੀ। ਮਹਾਰਾਜ ਕਹਿੰਦੇ ਮਨਮੁਖਾਂ ਨੂੰ ਆਲਸ ਬਹੁਤਾ, ਉਹ ਗੁਰੂ ਵਾਲੇ ਪਾਸੇ ਤੋਂ ਗੁਰਮਤਿ ਵਾਲੇ।